ਹਾਂਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਨੂੰ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਗੱਲ ਕਰ ਲਈਏ Karan Aujla ਦੀ ਮੂਸਾ ਪਿੰਡ Entry ਦੀ, ਤੇ ਨਾਲੇ ਗੱਲ ਕਰ ਲਈਏ ਸਿੱਧੂ ਮੂਸੇਵਾਲੇ ਦੀ ਬੇਬੇ ਜੀ ਦੀ ਖੁਸ਼ੀ ਦੀ। ਪੂਰੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ, ਸਾਡੇ ਨਾਲ ਆਖਰ ਤੱਕ ਬਣੇ ਰਹੋ। ਸਿੱਧੂ ਮੂਸੇਵਾਲੇ ਬਾਈ ਨੂੰ ਗਏ ਹੋਇਆਂ ਨੂੰ 2 ਸਾਲ ਹੋ ਗਏ ਸੀ, ਜਿਸ ਤੋਂ ਬਾਅਦ ਸਿੱਧੂ ਪਰਿਵਾਰ ਉਦਾਸ ਹੀ ਰਹਿੰਦਾ ਸੀ ਤੇ ਜਿਨ੍ਹਾਂ ਉਹਨਾਂ ਦੇ ਚਾਹੁਣ ਵਾਲੇ ਸਿੱਧੂ ਨੂੰ ਹਰੇਕ ਬੰਦਾ ਮਿਸ ਕਰਦਾ ਸੀ। ਲੇਕਿਨ ਜਦੋਂ ਦੀ ਛੋਟੇ ਸਿੱਧੂ ਦੀ ਫੋਟੋ ਵਾਇਰਲ ਹੋਈ, ਉਸ ਵੇਲੇ ਤੋਂ ਜਿੰਨੇ ਵੀ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ, ਉਹਨਾਂ ਨੂੰ ਇਹੀ ਲੱਗਦਾ ਕਿ ਸਾਡਾ ਵੱਡਾ ਭਰਾ ਯਾਨੀ ਕਿ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲਾ ਵਾਪਿਸ ਆ ਗਿਆ ਏ ਤੇ ਉਹਨਾਂ ਦਾ ਸਹਾਰਾ ਸਾਨੂੰ ਮਿਲ ਗਿਆ ਏ ਤੇ ਇਹ ਸਹਾਰਾ ਬੇਬੇ ਬਾਪੂ ਨੂੰ ਵੀ ਮਿਲਿਆ। ਤੁਸੀਂ ਦੇਖ ਸਕਦੇ ਹੋ, ਬਹੁਤ ਪੁਰਾਣੀਆਂ ਫੋਟੋਆਂ ਸੀ, ਯਾਨੀ ਕਿ 1-1.5 ਸਾਲ ਪੁਰਾਣੀ। ਜਦੋਂ ਸਿੱਧੂ ਮੂਸੇਵਾਲਾ ਗਿਆ ਸੀ, ਉਸ ਵੇਲੇ ਬੇਬੇ ਬਾਪੂ ਜੀ ਜਮਾਂ ਹੀ ਬਜ਼ੁਰਗ ਜੇ ਹੋ ਗਏ ਸੀ ਤੇ ਜਮਾਂ ਰਹਿ ਗਏ ਸੀ ਤੇ ਰੰਗ ਚਿਹਰਿਆਂ ਦੇ ਉਹਨਾਂ ਦੇ ਉੱਡ ਗਏ ਸੀ। ਲੇਕਿਨ ਜਿਹੜੀ ਹੁਣ ਤੁਸੀਂ ਫੋਟੋ ਦੇਖ ਰਹੇ ਹੋ, ਇਸ ਵਿੱਚ ਬੇਬੇ ਜੀ ਵੀ ਬਹੁਤ ਖੁਸ਼ ਨਜ਼ਰ ਆ ਰਹੇ ਨੇ ਤੇ ਤਗੜੇ ਲੱਗ ਰਹੇ ਨੇ ਤੇ ਬਾਪੂ ਜੀ ਵੀ, ਤੇ ਛੋਟਾ ਸਿੱਧੂ ਤਾਂ ਫਿਰ ਵੱਡੇ ਵਾਂਗੂ ਹੀ ਲੱਗ ਰਿਹਾ ਏ। ਤੁਹਾਨੂੰ ਇਹ ਫੋਟੋ ਦੇਖ ਕੇ ਕਿਵੇਂ ਲੱਗਿਆ? ਕਿ ਤੁਹਾਨੂੰ ਵੀ ਵੱਡੇ ਸਿੱਧੂ ਮੂਸੇਵਾਲੇ ਦਾ ਭੁਲੇਖਾ ਪਿਆ ਜਾਂ ਫਿਰ ਨਹੀਂ? ਸਾਨੂੰ ਕਮੈਂਟ ਜ਼ਰੂਰ ਕਰਨਾ। ਤੇ ਹੁਣ ਗੱਲ ਕਰ ਲਈਏ Karan Aujla ਦੀ। Karan Aujla ਆ ਰਿਹਾ ਏ 23-24 ਦਸੰਬਰ ਨੂੰ ਇੰਡੀਆ, ਯਾਨੀ ਕਿ ਉਹਨਾਂ ਦਾ ਬੰਬੇ ਸ਼ੋਅ ਹੈ 23 ਤੇ 24 ਦਸੰਬਰ ਨੂੰ। ਵੈਸੇ ਤਾਂ ਮੁਸ਼ਕਲ ਲੱਗਣਾ ਚਾਹੀਦਾ ਇਹ ਸ਼ੋਅ, ਕਿਉਂਕਿ ਸ਼ਹੀਦੀ ਦਿਨ ਚੱਲ ਰਹੇ ਨੇ। Karan Aujla ਨੂੰ ਇਸ ਦਾ ਪੋਸਟਪੋਨ ਕਰ ਲੈਣਾ ਚਾਹੀਦਾ ਹੈ, ਬਾਕੀ ਉਹਨਾਂ ਦੀ ਮਰਜ਼ੀ। ਪਰ Karan Aujla ਆਊਗਾ ਇੰਡੀਆ, ਜਿਸ ਤੋਂ ਬਾਅਦ ਸਿੱਧੂ ਦੇ ਚਾਹੁਣ ਵਾਲੇ ਵੀ ਤੇ Karan Aujla ਦੇ ਚਾਹੁਣ ਵਾਲੇ ਵੀ ਸਾਰੇ ਇਹ ਗੱਲ ਕਹਿ ਰਹੇ ਸੀ ਕਿ ਸਿੱਧੂ ਮੂਸੇਵਾਲੇ ਦੀ ਬੇਬੇ ਜੀ ਨੇ ਪਹਿਲਾਂ ਹੀ ਇਹ ਗੱਲ ਖੋਲ੍ਹ ਦਿੱਤੀ ਸੀ ਬੇਬੇ ਬਾਪੂ ਨੇ ਕਿ Karan Aujla ਨਾਲ ਸਾਡਾ ਕੋਈ ਰੌਲਾ ਨਹੀਂ ਹੈ। ਇਸ ਕਰਕੇ Karan Aujla ਦਾ ਫਰਜ਼ ਬਣਦਾ ਕਿ ਉਹ ਉੱਥੇ ਜਾਵੇ ਤੇ ਸਿੱਧੂ ਮੂਸੇਵਾਲੇ ਦੀ ਬੇਬੇ ਬਾਪੂ ਨੂੰ ਮਿਲ ਕੇ ਆਵੇ ਤੇ ਨਾਲੇ ਛੋਟੇ ਸਿੱਧੂ ਮੂਸੇਵਾਲੇ ਨੂੰ ਵੀ ਮਿਲ ਕੇ ਆਵੇ। ਇਹ Karan Aujla ਨੂੰ ਕਿਹਾ ਗਿਆ ਸਾਰੇ ਲੋਕਾਂ ਕੋਲੋਂ, ਸਾਰੇ ਫੈਨਾਂ ਕੋਲੋਂ, ਪਿਆਰ ਕਰਨ ਵਾਲਿਆਂ ਕੋਲੋਂ। ਤੁਹਾਨੂੰ ਕੀ ਲੱਗਦਾ, Karan Aujla ਨੂੰ ਜਾਣਾ ਚਾਹੀਦਾ ਜਾਂ ਫਿਰ ਨਹੀਂ? ਕਮੈਂਟ ਜ਼ਰੂਰ ਕਰਨਾ।